ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜੁੜੇ ਰਹੋ ਬਈ ਵੀਡੀਓ ਦੇ ਨਾਲ। ਅੱਜ ਖੜੇ ਆ ਬਾਈ ਪਿੰਡ ਦੇਸੂ ਯੋਧੇ ਕਿ ਸੱਠ ਫਾਰਮ ਦਾ ਬਾਈ ਦੇਖੋ ਨਜ਼ਾਰਾ। ਇੰਨੇ ਡੂੰਘੇ ਹਲ ਬਾਈ ਖਿੱਚਦਾ ਹੋਊ ਕੋਈ ਹੋਰ ਟਰੈਕਟਰ? ਜਮਾ ਫਰੇਮ ਤੇ ਮਿੱਟੀ ਬਾਈ ਦੇਖ ਲਓ, ਉੱਤੋਂ ਦੀ ਮਾਰਦਾ ਬਾਈ ਜਮਾ।
ਆ ਫਿਰ ਓਏ ਓਏ
ਹੋ ਚੜ ਗਿਆ ਬਾਈ ਉੱਤੇ। ਹੂੰ ਚੱਲ, ਬਾਹਲਾ ਜ਼ੋਰ ਆ ਬਾਈ ਟਰੈਕਟਰ ਤੇ। ਓ ਚੱਲ, ਆਹ ਲੈ ਗਿਆ ਪੱਟ ਕੇ। ਸੱਠ ਫਾਰਮ ਦੇ ਨਜ਼ਾਰੇ ਦੇਖ ਲਓ ਬਾਈ, ਉੱਤੋਂ ਦੀ ਮਿੱਟੀ ਆ ਬਾਈ ਜਮਾ ਫਰੇਮ ਦੇ ਉੱਤੋਂ ਦੀ।
ਪਹਿਲਾ ਦੇਣੀ ਹੈ,
ਜਮਾ ਪਹਿਲਾ ਦਿਨ ਆ ਬਾਈ ਟਰੈਕਟਰ ਦਾ, ਜਮਾ ਪਹਿਲਾ ਦਿਨ ਆ ਬਾਈ, ਜਮਾ ਏਜੰਸੀ ਦੇ ਵਿੱਚੋਂ ਲਿਆ ਕੇ ਤੇ ਹੁਣੇ ਜੋੜਿਆ ਬਾਈ ਇਹ ਪਿੰਡ ਦੇਸੂ ਯੋਧੇ। ਆ ਹਾਰ ਹੂਰ ਪਾਏ ਹੋਏ ਨੇ ਬਾਈ ਇੱਥੇ। ਗੇਅਰ ਹੋਰ ਲਾ ਕੇ ਦੇਖਦੇ ਆ ਬਾਈ। ਜਮਾ ਏਜੰਸੀ ਚੋਂ ਕਢਾ ਕੇ ਲਿਆਂਦਾ ਬਾਈ ਪਿੰਡ ਦੇਸੂ ਯੋਧੇ ਵਾਲੇ ਵੀਰਾਂ ਨੇ। ਇਹ ਗਰਦ ਪੜਦਾ ਇੱਥੇ। ਕਿਵੇਂ ਸੁੱਖੇ ਦਿੰਦਾ ਨਾ ਨਜ਼ਾਰੇ? ਕਮਾਲ ਆ ਯਾਰ ਆਪਣੀ। ਇੰਨੇ ਡੂੰਘੇ ਹਲ ਤਾਂ ਬਾਈ ਕੋਈ ਟਰੈਕਟਰ ਵੀ ਨਹੀਂ ਖਿੱਚਦਾ ਹੋਣਾ ਯਾਰ। ਹੈਂ ਵੇ ਮੈਂ
ਤਾਂ ਭਾਅ ਮਾਰਦਾ ਜੀ ਭੈਣ।
ਬਹੁਤ ਜ਼ੋਰ ਮਾਰਦਾ ਬਾਈ, ਬਹੁਤ ਜ਼ਿਆਦਾ ਜ਼ੋਰ ਮਾਰਦਾ। ਦੋ ਜਣੇ ਉੱਪਰ ਚੜੇ ਹੋਏ ਨੇ ਬਾਈ ਤੇ ਜਮਾ ਸੁੱਕਾ ਵਾਹਣ ਹੈ ਬਾਈ। ਹੂੰ
ਤੇ ਤੂੰ ਜਿਹੜਾ ਗਰਮ ਆ, ਇੱਕ ਮਿੰਟ ਗਰਮ ਹੋ ਗਏ ਭੈਣ ਦਾ। ਜਿਹੜਾ ਕਿੰਨਾ ਪਹਿਲੇ ਦੇਖਣ ਤੂੰ ਪਹਿਲੇ ਦੇ ਸਾਰੇ ਗਿਰੇ ਦੇਖੀ ਜਾਂਦੇ ਆ।
ਸੂਈ ਤਾਂ ਨਹੀਂ ਹਿਲਾਉਂਦਾ ਬਾਈ, ਸੂਈ ਤਾਂ ਨਹੀਂ ਹਿਲਾਉਂਦਾ।
ਓ ਨਾ ਨਾ, ਜਮਾ ਨਾਰਮਲ ਜਾ।
ਦੇਖਾਂ।
ਉਹ ਸਹੀ ਦਿਖਾ ਦੇ ਬਾਈ ਨੂੰ।
ਸੂਈ ਤਾਂ ਨਹੀਂ ਚਲ
ਨਹੀਂ, ਨਾਰਮਲ ਜਾ ਬਾਈ ਜਮਾ। ਲੈ ਆ।
ਜਮਾ ਡਾਊਨ ਤੇ ਬਾਈ ਸੂਈ।
ਇਹ ਬਾਲਾ ਵੱਡਾ ਲਾਈ
ਸਾਰੇ ਗੇਅਰ ਲਾ ਲਾ ਕੇ ਦੇਖ ਲੈ ਬਾਈ, ਚੈੱਕ ਕਰ ਲੈ ਜਮਾ।
ਨਹੀਂ ਨਹੀਂ, ਤੀਜਾ
ਕੋਈ ਲਾ ਕੇ ਦੇਖ ਲੈ ਯਾਰ।
ਲੈ ਥੋੜਾ ਗੇਰ ਆ ਕੇ ਬੰਦਾ ਇਹ ਬਾਹਰ। ਪਹਿਲੇ ਤੇ ਬਾਲਾ ਹੋ ਗਿਆ, ਪਹਿਲੇ ਥੋੜਾ ਯਾਰ ਇਹ ਉਹ ਕਾਲਾ ਨਾ ਜੁੜਦਾ ਉਹ ਮੇਰਾ ਵੀ।
ਬਾਈ ਗਾਜਰਾਂ ਗੁਜਰਾਂ ਲਾਉਣੀਆਂ ਹੁਣ ਬਾਹਲੀਆਂ ਹੁਣ ਹੈ ਨਾ ਓਏ, ਜੇ ਗਾਜਰਾਂ ਲਾਉਣੀਆਂ ਹੁਣ ਬਾਹਲੀਆਂ ਹੋਣਗੀਆਂ ਨਾ।
ਹੈ ਬਾਈ। ਵਾਧੂ।
ਜਮਾ ਏਜੰਸੀ ਚੋਂ ਬਾਈ ਲਿਆ ਕੇ ਟਰੈਕਟਰ ਪਹਿਲੇ ਵਾਰੀ ਜੋੜਿਆ ਬਾਈ ਵੀਰਾਂ ਨੇ ਪਿੰਡ ਦੇਸੀ ਯੋਧੇ ਬਾਈ।
ਤੇ ਸਵਾ ਕਿੱਲਾ ਟਾਵੇਂ ਮਾਰਾਂਗੇ।
ਸਵਾ ਕਿੱਲਾ ਬਾਈ ਲਟਾਵੇਂ ਵੀ ਮਾਰਾਂਗੇ ਹਜੇ। ਆਹ ਦੇਖ ਲਓ ਬਾਈ, ਜਮਾ ਏਜੰਸੀ ਚੋਂ ਲਿਆਂਦਾ ਲਿਆਂਦਾ ਸੱਤ ਫਾਰਮ। ਬਹੁਤ ਵਧੀਆ ਬਾਈ, ਬੜਾ ਜ਼ੋਰ ਹੈ ਬਾਈ, ਜਿੰਨਾ ਵੀ ਕਹਦੇ ਉਨਾ ਹੀ ਜ਼ੋਰ ਹੈ। ਠੀਕ ਆ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਵੀਡੀਓ। ਪਿੰਡ ਦੇਸੀ ਯੋਧੇ ਖੜੇ ਆ ਬਾਈ ਤੇ ਵੀਰਾਂ ਨੇ ਜਮਾ ਨਵਾਂ ਨਵਾਂ ਨੁੱਕ ਟਰੈਕਟਰ ਲਿਆਂਦਾ ਬਾਈ ਸੱਠ ਫਾਰਮ ਤੇ ਜ਼ੋਰ ਦਾ ਬਾਈ, ਜ਼ੋਰ ਦਾ ਕਹਿੰਦੇ ਅੰਤ ਹੀ ਨਹੀਂ ਬਾਈ, ਇੰਨਾ ਜ਼ੋਰ ਹੈ ਬਾਈ। ਹੂੰ ਬਹੁਤ ਜ਼ਿਆਦਾ ਜ਼ੋਰ ਹੈ ਬਾਈ, ਬਹੁਤ ਜਾਨ ਹੈ ਬਾ, ਬਹੁਤ ਜਾਨ ਹੈ ਬਾਈ। ਇੱਥੇ ਰੱਖ, ਦੋ ਵੀਰ ਉੱਤੇ ਚੜੇ ਹੋਏ ਨੇ।
ਫੋਰ ਸਪੀਡ ਆਇਆ ਹੈ ਬਾਈ, ਫੋਰ ਸਪੀਡ, ਫੋਰ ਸਪੀਡ ਆਇਆ ਇਹ।
ਹੈ ਫੋਰ ਸਪੀਡ ਨਵਾਂ ਆਇਆ ਬਾਈ ਹਨਾ ਇਹ?
ਹਾਂ ਹਾਂ, ਪਹਿਲਾਂ ਵਾਲੇ ਜਿਵੇਂ ਥ੍ਰੀ ਸਪੀਡ ਸੀਗੇ ਸਾਰੇ।
ਠੀਕ ਹੈ। ਪੱਚੀ ਮਾਡਲ, ਪੱਚੀ, ਦੋ ਹਜ਼ਾਰ ਪੱਚੀ ਮਾਡਲ।
ਹਾਂ, ਤੇ ਕੋਈ ਨਾ ਮਾਰ ਦੇ।
ਜਿਹੜੇ ਜਿਹੜੇ ਵੀਰ ਬਾਈ ਕਿਸਾਨੀ ਨੂੰ ਪਿਆਰ ਕਰਦੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।
ਇਹਦਾ ਰਮੇ ਕਰਨਾ ਇਹਨੂੰ ਕਰਾਂ ਹੁਣ।
ਰਵਾਂ ਤਾਂ ਹੋ ਹੀ ਜਾਊਗਾ ਜੱਟਾਂ ਕੋਲੇ ਆ ਕੇ। ਸਹੀ ਗੱਲ ਹੈ ਬਾਈ। ਹੈ
ਇੱਕ ਨਾ ਰੇਟ ਅਸੀਂ ਵੀ ਪਾਵਾਂਗੇ ਚੰਗਾ ਤੇਰੇ ਚੈਨਲ।
ਠੀਕ ਹੈ ਬਾਈ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਜਿਹੜੇ ਜਿਹੜੇ ਵੀਰ ਕਿਸਾਨੀ ਨੂੰ ਪਿਆਰ ਕਰਦੇ ਪਿਆਰ ਕਰਦੇ ਆ। ਠੀਕ ਹੈ ਬਾਈ।